ਤੁਸੀਂ ਸਵਾਲ ਬਾਅਦ ਚ ਕਰ ਲਿਓ, ਪਹਿਲਾਂ ਅਸੀਂ ਤੁਹਾਨੂੰ ਦੱਸ ਦਿੰਨੇ ਆ, ਹੈਨਾ, ਤੁਹਾਨੂੰ ਪਤਾ ਹੋਵੇ ਵੀ ਹੋਇਆ ਕੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਆ ਤੁਹਾਡਾ ਸਾਰਾ, ਸਾਰੀ ਪ੍ਰੈਸ ਦਾ, ਪੱਤਰਕਾਰ ਵੀਰਾਂ ਦਾ, ਜਿਨ੍ਹਾਂ ਨੇ ਇੰਨਾ ਸਮਾਂ ਇੱਥੇ ਖੜ ਕੇ ਵੇਟ ਕਰ ਰਹੇ ਹੋ। ਦੇਖੋ, ਗੱਲ ਇਹ ਆ ਕਿ ਸਰਕਾਰ ਦੇ ਤਿੰਨ ਮੰਤਰੀ ਆਏ, ਤਿੰਨਾਂ ਮੰਤਰੀਆਂ ਦੇ ਨਾਲ ਵਿਸਥਾਰ ਨਾਲ ਚਰਚਾ ਅੱਜ ਹੋਈ ਹੈ, ਬਰੀਕੀ ਚਰਚਾ ਹੋਈ ਹੈ। ਇਹ ਚਰਚਾ ਹੋਣ ਤੋਂ ਪਹਿਲਾਂ ਜੋ ਉੱਥੇ ਹਾਲਾਤ ਬਣੇ, ਸਾਡੇ ਆਗੂਆਂ ਦੇ ਟਵਿੱਟਰ ਅਕਾਊਂਟ ਉਡਾਤੇ, ਸਾਡੇ ਪੇਜਬੁੱਕ ਫੇਸਬੁੱਕ ਦੇ ਪੇਜ ਉਡਾਤੇ, ਸਾਡਾ ਸਾਡੀਆਂ ਫੇਸਬੁੱਕਾਂ ਹੀ ਬੰਦ ਕਰਤੀਆਂ, ਉਹ ਸਾਰੇ ਤੇ ਗੱਲਬਾਤ ਹੋਈ ਹੈ।
ਪੇਜ ਬੰਦ।
ਖਾਸ ਗੱਲ ਮੈਂ ਤੁਹਾਨੂੰ ਇਹ ਧਿਆਨ ਲਿਆ ਦਿਆਂ ਕਿ ਖਨੌਰੀ ਬਾਰਡਰ ਦੇ ਉੱਤੇ ਕੱਲ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਸੀ, ਇੱਕ ਇੰਪਲਾਈ ਫੜਿਆ ਸਾਡੇ ਕਿਸਾਨਾਂ ਨੇ ਔਰ ਸਾਡੇ ਅੰਦੋਲਨਕਾਰੀ ਨੌਜਵਾਨਾਂ ਨੂੰ ਪ੍ਰਵੋਕ ਕਰਦਾ ਉਹ ਫੜ ਕੇ ਪ੍ਰਸ਼ਾਸਨ ਨੂੰ ਫੜਾਇਆ, ਉਹਦੇ ਸਬੂਤ ਦਿੱਤੇ ਨੇ ਅੱਜ। ਤਾਂ ਉੱਥੇ ਵਿਸ਼ਵਾਸ ਦਵਾਇਆ ਸਰਕਾਰ ਨੇ ਕਿ ਇਹਦੇ ਖਿਲਾਫ ਵੀ ਕਾਰਵਾਈ ਕਰਾਂਗੇ ਅਸੀਂ, ਬਣਦੀ ਕਾਨੂੰਨੀ ਕਾਰਵਾਈ, ਔਰ ਨਾਲ ਦੀ ਨਾਲ ਜਿਹੜੇ ਤੁਹਾਡੇ ਆਹ ਪੇਜ ਵਗੈਰਾ ਬੰਦ ਹੋਏ ਨੇ ਇਹ ਵੀ ਅੱਜ ਖੁਲਵਾ ਦਿਆਂਗੇ। ਵਿਸਥਾਰ ਨਾਲ ਚਰਚਾ ਹੋਣ ਤੋਂ ਬਾਅਦ ਸਰਕਾਰ ਨੇ ਇਹ ਕਿਹਾ ਕਿ ਇਹ ਜਿਹੜੇ ਮੁੱਦੇ ਤੁਸੀਂ ਸਾਡੇ ਨਾਲ ਸਾਂਝੇ ਕੀਤੇ, ਖਾਸ ਕਰਕੇ ਐਮਐਸਪੀ ਵਗੈਰਾ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੇ ਕਰਜ਼ਾ, ਕਿਸਾਨਾਂ ਦਾ ਕਰਜ਼ਾ, ਇਹ ਸਾਰਾ ਇੱਕ ਚਰਚਾ ਮੰਗਦਾ ਸੀ ਜਿਹਦੇ ਤੇ ਅੱਜ ਪੋਜ਼ਿਟਿਵ ਹੋਈ ਹੈ। ਉਹਨਾਂ ਵੱਲੋਂ ਇਹ ਗੱਲ ਸਾਹਮਣੇ ਆਈ ਹੈ ਕਿ ਅਸੀਂ ਆਪਣੀ ਸਰਕਾਰ 'ਚ ਜਾ ਕੇ ਦੁਬਾਰਾ ਚਰਚਾ ਕਰਾਂਗੇ। ਉਹ ਦੁਬਾਰਾ ਤੁਹਾਡੇ ਨਾਲ ਅਸੀਂ ਐਤਵਾਰ ਦਾ ਦਿਨ ਮੀਟਿੰਗ ਦਾ ਫਿਰ ਤੈਅ ਕਰਕੇ ਗਏ ਨੇ ਕਿ ਦੁਬਾਰਾ ਐਤਵਾਰ ਨੂੰ ਤੁਹਾਡੇ ਨਾਲ ਬੈਠ ਕੇ ਮੀਟਿੰਗ ਕਰਾਂਗੇ। ਬਾਕੀ ਗੱਲਬਾਤ ਪੰਧੇਰ ਸਾਹਿਬ ਦੱਸਣਗੇ।
ਪਹਿਲੋਂ ਗੱਲ ਪੂਰੀ ਗੱਲ ਤੇ ਖਲੋੜਾ ਉਹਨਾਂ ਦਾ ਹੁਣ ਨਾ ਜਵਾਬ, ਹੁਣ ਨਾ ਜਵਾਬ, ਪਹਿਲੋਂ ਸੁਣ ਤੇ ਲਓ।
ਇਹੀ ਗੱਲਾਂ ਪੰਧੇਰ ਸਾਹਿਬ ਨੇ ਤੁਹਾਨੂੰ ਦੱਸਣੀਆਂ, ਸੁਣ ਲਓ ਮਾੜਾ ਜਿਹਾ।
हाँ, देखिए, आज जो वार्ता हुई है केंद्र के साथ, उनमें सभी जितने भी हमने मांग पत्र में मुद्दे उठाए, लंबी चर्चा हुई और चर्चा इस बात पे हुई कि चर्चा ही ना करते रह जाए, इसका कोई नतीजा निकलना चाहिए।
ਹਿੰਦੀ ਚ ਕਰਨਾ
तो उन्होंने कहा भी हमें समय चाहिए, हम अपनी बात कोई हवा में करना नहीं चाहते। अपनी ऊपर एक तो उनकी कोई कॉन्फ्रेंस थी एक आध दिन, उसके लिए थोड़ा डिले गए। उसके बाद वो अपने मंत्रिमंडल या सरकार के बातचीत कर कर फिर, क्योंकि तीन मांगे बड़ी मांगे, सभी मांगे बड़ी हैं, जैसे एमएसपी खरीद की गारंटी का कानून, C two plus fifty percent और किसान और खेत मजदूर का कर्ज, और भी जितनी मांगे हैं, तो उसके ऊपर काफी लंबी चर्चा चली है। और दूसरा, हमने ये कहा कि आप कहते हैं भी बातचीत जारी रखनी चाहिए, बैठ के मसले का हल करेंगे। हमने कहा बिल्कुल उचित है। तो लंबी चर्चा हुई, ऊपर नीचे भी गए, सब कुछ हुआ, बात करने बाहर निकले, फिर अंदर गए, तो लंबी चर्चा चली है। और आशा करेंगे भी केंद्र आने वाले समय में हम तो चाहेंगे भी सुखद हल निकले, टकराव से बचा जाए, अन्यथा हमारा दिल्ली जाने का कार्यक्रम अपनी जगह है। तो उसके बारे में हम अपने साथियों से जो आज चर्चा हुई है सरकार से विचार विमर्श भी करेंगे।
करें।
और पंजाब ने कहा भी हम ट्विटर अकाउंट या आपके पेज भी खोलेंगे। और देखिए, दिन ब दिन आंदोलन बढ़ता जा रहा है, आंदोलन आगे जा रहा है और आप देखेंगे आंदोलन बढ़ता रहेगा। और आपके माध्यम से हम सब देशवासियों को, पूरी सिविल सोसाइटी को मांग करेंगे कि हमारा साथ दें, हमारे साथ आए, पूरे देश का सवाल है। और जिस तरह से आप इतनी देर तक यहाँ खड़े रहे, आपका धन्यवाद, आप हमारा पूरा साथ दे रहे हैं।
ਇਹ ਮੇਰੀ ਇੱਕ ਹਟ ਜਾਓ। ਇੱਕ ਮਿੰਟ, ਪਹਿਲਾਂ ਪਹਿਲਾਂ ਇੱਕ
ਸਵਾਲ ਸਵਾਲ
ਪਹਿਲਾਂ ਇੱਕ ਇਹ ਗੱਲ ਦੱਸੋ, ਤੁਸੀਂ ਸੈਟੀਸਫਾਈਡ ਹੋ ਜਾਂ ਅਨਸੈਟੀਸਫਾਈਡ ਹੋ?
ਸਵਾਲ ਇੱਕ ਇੱਕ ਸਵਾਲ ਇੱਕ ਇੱਕ ਕਰਕੇ ਲਓ।
ਇੱਕ ਮਿੰਟ, ਇਸ ਮੀਟਿੰਗ ਤੋਂ ਤੁਸੀਂ ਸੈਟੀਸਫਾਈਡ ਹੋ ਕਿ ਅਨਸੈਟੀਸਫਾਈਡ ਹੋ? ਇੱਕ ਟਰਮ ਦੇ ਵਿੱਚ ਜਵਾਬ ਦਿਓ। ਆਸ਼ੂ, ਇੱਕ ਮਿੰਟ, ਇਹ ਦੱਸੋ, ਇੱਕ ਮਿੰਟ,
ਮੈਂ ਤਾਂ ਵੇਖੋ, ਜਦੋਂ ਗੱਲਬਾਤ ਚੱਲ ਰਹੀ ਆ, ਉਹਦੇ ਵਿੱਚ ਉਹ ਉਹ ਮੁੱਕਣ ਤੋਂ ਪਹਿਲੋਂ ਰਿਜ਼ਲਟ ਕੱਢਣਾ ਮੈਨੂੰ ਨਹੀਂ ਲੱਗਦਾ ਠੀਕ ਹੈਗਾ ਵਾ।
ਇੱਕ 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 ਜਵਾਬ ਦਿਓ,
ਹਾਂ,
ਸੈਟੀਸਫਾਈਡ ਕਿ ਅਨਸੈਟੀਸਫਾਈਡ?
ਅਸੀਂ ਅੱਜ ਵਾਲਾ ਹੀ ਦੱਸ ਦਿੰਦੇ ਆ। ਨਵਾਂ ਇਹ ਆ ਵੀ ਐਮਐਸਪੀ ਤੇ, ਸੀ ਟੂ ਪਲੱਸ ਪੰਜਾਹ ਪਰਸੈਂਟ ਤੇ, ਕਰਜ਼ੇ ਵਾਲੀ ਗੱਲ ਤੇ ਔਰ ਜੋ ਕੁਝ ਸਾਡੇ ਨਾਲ ਹੋਇਆ ਉਹਦੇ ਤੇ ਬਹੁਤ ਜ਼ਬਰਦਸਤ ਵਿਚਾਰ ਚਰਚਾ ਹੋਈ ਹੈ ਰੱਜ ਕੇ। ਠੀਕ ਆ, ਬਾਕੀ ਗੱਲਾਂ ਵੀ
ਤੁਸੀਂ ਤੁਸੀਂ ਦੱਸੋ, ਸੈਟੀਸਫਾਈਡ ਕਿ ਅਨਸੈਟੀਸਫਾਈਡ?
ਜਿਹੜੇ ਜਿਹੜੇ ਦੇਖੋ ਦੇਖੋ, ਪਹਿਲਾਂ ਸੁਣ ਲਓ, ਪਹਿਲਾਂ ਸੁਣ ਲਓ, ਕਾਹਲੇ ਨਾ ਪਾਓ। ਜੋ ਕੁਝ ਉਹ ਮੀਟਿੰਗ ਦੇ ਅੰਦਰ ਸਾਡੇ ਨੂੰ ਕਹਿ ਰਹੇ ਆ, ਦੱਸ ਰਹੇ ਆ, ਜੇ ਉਹਨੂੰ ਕੋਈ ਹਕੀਕਤ ਵਿੱਚ ਅਮਲੀ ਜਾਮਾ ਪਾ ਦੇਣ ਤਾਂ ਲੱਗਦਾ ਵੀ ਗੱਲ ਅੱਗੇ ਵਧੂਗੀ। ਇਹ ਹੁਣ ਹਕੀਕੀ ਅਮਲੀ ਜਾਮਾ ਪਾਉਂਦੇ ਆ ਕਿ ਨਹੀਂ ਪਾਉਂਦੇ, ਇਹ ਸਮਾਂ ਦੱਸੂਗਾ।